ਹਾਂ।
ਸਟਾਰਟ ਨਹੀਂ ਕਰ ਰੱਖੀ ਸੀ ਗੱਡੀ?
ਸਟਾਰਟ ਤੇ ਸਟਾਰਟ ਆ ਜਾ।
ਬੰਨ ਲਾ ਪਰਨਾ ਕਰਨੀ, ਆਪਾਂ ਵੀ ਚੱਲਾਂਗੇ। ਕਿਹੜਾ? ਚੱਲ ਵੀ ਇਹ ਜੱਚ ਗਿਆ ਮੁੰਡਾ। ਕਹਿੰਦੇ ਕੌਣ ਆ? ਭਾਣਜਾ ਆਇਆ ਹੋਇਆ ਕਰਨੀ ਖੁਦ ਆਪ। ਲੈ ਇੱਧਰ ਝਾਕ ਮਾੜੀ ਜਿਹੀ, ਲਵਾ ਹਾਜ਼ਰੀ। ਇਹ ਹਜੇ ਜੱਚ ਕੇ ਫੇਰ ਬੁਲਾਊਗਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਧੱਕੇ ਨਾਲ ਹੀ ਬਣਵਾਣੀ। ਤੂੰ ਤਾਂ ਨਾਮ ਬਣਾਉਂਦਾ, ਉਹ ਤਾਂ ਕਲੀ ਜਾਂਦਾ ਸੀਗਾ।
ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਕੱਲ ਸ਼ਹਿਰ ਗਏ ਸੀਗੇ ਨੌਜਵਾਨ, ਸ਼ਹਿਰ ਵਾਹਵਾ ਮਹਿੰਗਾ ਕਰਿਆ ਜਾਂਦਾ ਸੀ, ਪਰ ਕੁਝ ਚੀਜ਼ਾਂ ਰਹਿ ਗਈਆਂ ਸੀ, ਉਹ ਅੱਜ ਲੈ ਕੇ ਆਉਣੇ ਆ ਭਾਈ। ਉਹ ਕੱਲ ਮਿਕਸੀ ਮੁਕਸੀ ਤੇ ਉਹ ਸਾਰਾ ਕੁਝ, ਉਹ ਗੀਜ਼ਰ ਜਿਹੜਾ ਅਸੀਂ ਭਾਲਦੇ ਸੀ ਉਹ ਮਿਲਿਆ ਨਹੀਂ ਸੀਗਾ, ਤੇ ਜਿਹੜੀ ਮਿਕਸੀ ਉਹ ਮਿਲ ਗਈ ਸੀਗੀ, ਪਰ ਉਹ ਬਾਣੀਆਂ ਨਹੀਂ ਠੀਕ ਜਿਹਾ ਸੀ, ਉਹਨੇ ਸਰ ਗੋਗਾ ਜਿਹਾ ਨਹੀਂ ਕੀਤਾ ਸਾਡੀ ਗੱਲ ਤੇ, ਅਸੀਂ ਉਹ ਵੀ ਛੱਡ ਕੇ ਉੱਥੇ ਆ ਗਏ। ਤੇ ਉਹ ਮਿਕਸੀ ਵੀ ਭਾਈ ਹਾਂ, ਤੇ ਸੁਣੀ ਨਹੀਂ ਗੱਲ ਜੀ ਕਾਲੇ ਉਹਨੇ ਗੌਰ ਨਾਲ।
ਸਹੀ ਗੱਲ ਆ ਫਿਰ। ਜਿਹੜਾ ਐਵੇਂ ਕਰੇ ਨਾ, ਉਹ ਚੁੱਪ ਕਰਕੇ ਤੁਰਿਆ ਜਾਂਦਾ।
ਉਹ ਅਸੀਂ ਚਾਰ ਪੰਜ ਵਾਰੀ ਬੁਲਾਇਆ, ਪੁੱਛਿਆ, ਝਾਕ ਕੇ ਜੀ ਪਰੇ ਮੂੰਹ ਕਰ ਲਿਆ ਕਰੇ, ਉਹ ਸੋਫੇ ਸਾਫੇ ਜੇ ਧਰਾਈ ਜਾਂਦਾ ਸੀਗਾ ਉਹਨੇ।
ਮੈਂ ਤੈਨੂੰ ਦੱਸ ਦਿੰਦਾ ਗਾ, ਇਹ ਪਤਾ ਕਿਵੇਂ ਕਰ ਦਿੰਦੇ ਆ, ਜਿਨ੍ਹਾਂ ਦਾ ਮਾੜਾ ਸਮਾਨ ਵੱਧ ਵਿਕਦਾ ਹੁੰਦਾ, ਇਹ ਥੋੜੀ ਉਤਲੀ ਹਵਾ ਚ ਹੁੰਦੇ ਨੇਗੇ।
ਹਾਂ, ਨਹੀਂ ਉਹ ਵਿਆਹਾਂ ਬੂਹਾਂ ਦੇ ਸੀਜ਼ਨ ਕਰਕੇ ਉਹਨਾਂ ਦਾ, ਹਾਂ ਵੀ ਵਾਹਵਾ ਚੱਲੀ ਜਾਂਦਾ ਸੀ ਸਮਾਨ ਉਹਦਾ, ਧਰਾ ਧਰਾਈ ਹੋਈ ਜਾਂਦੀ ਸਮਾਨ।
ਇਹ ਕੰਮ ਵਧੀਆ ਚੱਲਦਾ ਹੁੰਦਾ ਇਹਨਾਂ ਦਾ, ਤਾਂ ਕਰਕੇ ਮੱਛਰ ਜਾਂਦੇ ਆ। ਮਾੜਾ ਮੋਟਾ ਸਮਾਨ ਦੇਖਦੇ ਨਹੀਂ ਤੂੰ, ਹਵਾ ਹੀ ਜਦੋਂ ਸੀਜ਼ਨ ਨਹੀਂ ਹੁੰਦਾ ਵਿਆਹ ਮੂੰਹਾਂ ਦਾ, ਉਦੋਂ ਤੈਨੂੰ ਹਾਂਜੀ ਆਓ ਜੀ ਉਦੋਂ ਆਏ ਹੁੰਦੀ ਆ।
ਹਾਂ ਹਾਂ, ਨਹੀਂ ਸਾਰੀਆਂ ਦੁਕਾਨਾਂ ਤੇ ਰੌਣਕ ਲੱਗੀ ਸੀ। ਹਾਂ ਵੀ ਲਿਆਈਏ, ਲੈ ਕੇ ਮੁੜ ਗਏ ਅੱਜ।
ਲੈ ਆਓ ਫਿਰ ਅੱਜ ਬਾਬੂ। ਲੈ ਆਇਓ। ਸਿੰਮੀ ਕਹਿੰਦੀ ਕੱਲ ਠੀਕ ਸੀ, ਪਰ ਕਹਿੰਦੀ ਪਰ 5500 ਦੀ ਲਿਆਇਆ ਸੀ।
ਹੈਂ
ਕੀ
ਕੀ ਮਿਕਸੀ? ਹਾਂ, ਸੁਜਾਤਾ ਵਾਲੀ ਮਿਕਸੀ ਸਭ ਤੋਂ ਪੁਰਾਣੀ ਕੰਪਨੀ ਆ ਬਾਈ, ਅੱਜ ਵੀ ਕਮੈਂਟ ਕਰਿਆ ਪਿਆ ਸੀ ਬਾਈ ਨੇ।
ਹਾਂ, ਉਹੀ
ਤੇ ਖੈਰ ਬਾਈ, ਸਵਾਗਤ ਆ ਸਾਰਿਆਂ ਨੂੰ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 10 ਮੱਘਰ, 25 ਨਵੰਬਰ 12 2025, ਦਿਨ ਮੰਗਲਵਾਰ ਦਾ ਹੈ।
ਉਹ 5000 5000 ਕਰੀ ਜਾਂਦੇ ਹੋ, ਦੋ ਤਿੰਨ ਸਾਲ ਹੋ ਗਏ ਸਾਡੇ ਲਿਆ ਐਂ ਸੇਵਕਾ ਆਪਣੇ ਲਈ ਲਿਆਂਦੀ ਸੀ ਆਪਾਂ 2200 ਦੀ ਕਿ 2300 ਦੀ, ਉਹ ਚੱਲੀ ਜਾਂਦੀ, ਉਹਨੂੰ ਕੀ ਹੋਇਆ ਗਾ।
ਹਾਂ, ਉਹ ਚੱਲੀ ਜਾਂਦੀ ਹਲੇ। ਨਹੀਂ, ਉਹ ਮਿਕਸੀ ਗ੍ਰਾਈਂਡਰ ਸਾਰਾ ਕੁਝ ਹੀ ਹੁੰਦਾ ਉਹ, ਚੱਲ ਵੀ ਆਇਆ, ਚੱਲ 4 ਰੁਪਏ ਵੱਧ ਲਾਏ, ਵਧੀਆ ਰਹਿੰਦੀ ਹੈਗੀ।
ਹਾਂ, ਸਾਰਾ ਕੁਝ ਹੀ ਉਹਦੇ ਵਿੱਚ ਵੀ ਜਿਹੜੀ ਆਪਾਂ ਲਿਆਂਦੀ ਆ ਉਹ
ਹਾਂ, ਲੋਟਾ ਉਹ ਪਰ ਹੁਣ ਓਨੇ ਦੀ ਨਹੀਂ ਆਉਂਦੀ ਨਾ, ਹੁਣ ਓਨੇ ਦੀ ਨਹੀਂ ਆਉਂਦੀ ਨਾ ਉਹ।
ਤੌੜਾ ਨਾ ਹੋਵੇ ਕਿਤੇ, ਉਹ ਕਹਿੰਦਾ ਲੋਟ ਆ, ਮਹਿੰਗੀ ਹੋ ਗਈ ਉਹ, ਚੱਲ
ਚਲੋ ਫਿਰ ਤੇਲ ਮੱਚੀ ਜਾਂਦਾ।
ਤੇਲ ਮੱਚੀ ਜਾਂਦਾ। ਠੀਕ ਆ ਭਾਈ, ਤੇ ਕਾਲਾ ਮੈਂ ਤੇ ਕਰਨੀ ਚੱਲੇ ਆ ਬਾਜ਼ਾਰ।
ਗੇਰ ਪਾ ਮੈਂ
ਗੇਅਰ ਪਾਇਆ ਹੋਈ ਆ, ਦੇਖ ਮਾੜਾ ਜਿਹਾ ਪਿੱਛੇ ਮੋਟਰਸਾਈਕਲ ਆ।
ਅਸੀਂ ਤਾਂ ਸਕੂਟਰ ਵੀ ਆਉਣਾ
ਹਾਂ, ਕਰਨੀ ਤਾਂ ਪਛਾਣ ਚ ਹੁਣ ਅੜ ਗਿਆ ਓਏ।
ਚੱਲ ਜਾਣ ਦੇ।
ਸ਼ੀਸ਼ੇ ਚੜਾ ਲਾ, ਠੰਡ ਆਊਗੀ।
ਕੀ ਹੋਇਆ ਫਿਰ ਤਾਂ ਕਿੰਨੇ ਕੰਮ ਤੇ ਲੱਗਿਆ?
ਹੈਂ, ਅੱਗੇ ਆ ਗਿਆ ਉਹ, ਛੁੱਟੀ ਅੱਜ।
ਛੁੱਟੀ ਨਹੀਂ, ਪਹਿਲਾਂ ਜੱਗੀ ਨਾਲ ਲੱਗਿਆ ਸੀਗਾ, ਉੱਥੇ ਗਿਆ ਨਹੀਂ ਫਿਰ।
ਹਾਂ,
ਬੜੇ ਪੱਕੇ ਮਾਰਦਾ ਯਾਰ। ਕਿਉਂ ਹੱਥ ਪਿਆ ਵੀ ਵਿੱਚ ਇਹਦਾ।
ਰਹਿ ਗਿਆ ਕੁਛ? ਤੁਹਾਡੇ ਬਾਜ਼ਾਰ ਚ ਹੈਗੀਆਂ ਇਹ ਜਿਹੀਆਂ ਭੀੜੀਆਂ ਗਲੀਆਂ ਕਰਨੀ? ਆ ਜਾਣਗੇ ਦੋਨੇ।
ਆ ਜਾਣਗੇ ਯਾਰ, ਧੱਕੇ ਨਾਲ ਸੁੱਟ ਲਾਂਗੇ।
ਇਹਨੂੰ ਬਿਠਾ ਦਿਆਂਗੇ ਔਖੇ ਸੌਖੇ। ਆ ਲੱਗੂਗਾ ਮਾੜਾ ਜਿਹਾ।
ਆ ਇਹਨੂੰ ਕੱਢ ਹੀ ਦਿੰਦਾ ਬਾਹਰ, ਬਾਹਰ ਹੀ ਕੱਢ ਦੇ। ਪੰਜਾਬ ਸਹੀ ਹੋ ਗਈ, ਉਹਨੂੰ ਬਾਹਰ ਹੀ ਕੱਢ ਦੇ।
ਕੱਢ ਦਿੰਨੇ ਆ।
ਕਿਵੇਂ ਬਾਹਰ ਨਿਕਲੂ? ਦੱਸ ਇਹਨੂੰ ਕਿਵੇਂ ਨਿਕਲੂ?
ਨਿਕਲੂਗਾ, ਨਿਕਲੂਗਾ ਨਾ।
ਠੀਕ ਆ।
1:30 ਵਜੇ ਦਾ ਵੇਲਾ ਹੋ ਗਿਆ ਬਾਈ ਤੇ ਸੌਦੇ ਸੱਪੇ ਤੇ ਵਾਹਵਾ ਸਾਰੀਆਂ ਚੀਜ਼ਾਂ ਲਿਖੀ ਫਿਰਦਾ ਸੀਗਾ। ਮੈਂ ਚੱਲ ਆ ਗੱਦੇ ਯਾਦ ਆ ਗਏ ਜੇ, ਇੱਕ ਗੱਦਾ ਰਹਿ ਗਿਆ, ਚੱਲ ਦੋ ਟੇਕਦੇ ਆ। ਮੈਂ ਕਿਹਾ ਦੋ ਤਾਂ ਲੈ ਜਾਈਏ ਮੱਝਾਂ ਵਾਲੇ, ਤੇ ਇੱਕ ਰਹਿ ਗਈ ਆਪਣੀ ਕੋਲ ਕੀ ਮਿਕਸੀ,
ਮਿਕਸੀ ਸਜਾਤਾ ਦੀ ਹੈ।
ਹੋਰ ਕੀ ਰਹਿ ਗਿਆ? ਮੋਟਰ।
ਔਰ ਇੱਕ ਮੋਟਰ ਰਹਿ ਗਈ।
ਹਾਂ,
ਇੱਕ ਆਪਣਾ ਕਰਨੀ ਵੀ ਰਹਿ ਜਾਂਦਾ ਮੈਨੂੰ ਐ ਲੱਗਦਾ।
ਕਰਨੀ ਨਹੀਂ ਰਹਿੰਦਾ, ਕਰਨੀ ਨੂੰ ਬਿਠਾ ਲਿਆ। ਹੈਲੋ, ਇਹਨੂੰ ਤਾਂ ਬਿਠਾ ਲਿਆ ਔਖੇ ਸੌਖੇ ਹੈ।
ਘਰ ਨੂੰ ਇਹਦੇ ਵਿੱਚ ਪਾ ਲੈਂਦੇ ਆ, ਉਹ ਵਧੀਆ ਸੌਖਾ ਪੈ ਜੂ ਮੈਨੂੰ ਐ ਲੱਗਦਾ। ਲੰਮਾ ਪਾ ਦੂੰ ਅੱਗੇ ਚ ਪੈਣਾ ਓਏ, ਪੈਣਾ ਕਿੱਥੇ ਚ
ਠੀਕ ਹੈ, ਬਾਕੀ ਚੱਲਦੇ ਆ ਯਾਰ ਕਰਾਂ ਹੈਂ। ਚੱਲ ਓਏ ਯਾਰ ਜੱਟੀਏ, ਉਹ ਚੜਿਆ ਫਿਰਦਾ ਗਾ ਟਾਈਲਾਂ ਤੇ।
ਟਾਈ ਭਾਈ, ਟਾਈ ਦੇਖ ਭਾਈ।
ਵਧਾਈਆਂ ਮਾਤਾ, ਟਾਈਲਾਂ ਪਹੁੰਚ ਗਈਆਂ ਘਰੇ।
ਪੋਤੇ ਦੇਖ ਲੈ, ਦੇਖ ਲੈ,
ਟਾਈ ਟੰਗੀ ਫਿਰਦਾ ਗਲ 'ਚ ਪਿਛਲੇ ਪਾਸੇ ਕਰਕੇ। ਹੈਲੋ,
ਆ ਦੇਖ ਲੈ ਉੱਤੇ ਉੱਤੇ ਸਭ ਫਿਰਦਾ।
ਟਾਈਲਾਂ ਆ ਗਈਆਂ ਬਈ ਆਪਣੇ ਘਰੇ ਆਉਂਦਿਆਂ ਨੂੰ ਤੇ ਘਰੇ ਛੱਡ ਕੇ ਬਾਹਰ ਲਿਆਉਣੇ।
ਵਧਾਈਆਂ ਭਾਈ ਤੈਨੂੰ ਸਾਰਿਆਂ ਨੂੰ ਭਾਈ, ਦਿਓ ਵਧਾਈਆਂ।
ਵਧਾਈਆਂ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਇੱਥੋਂ ਤੇ ਦੇਖਦਾ।
ਅੱਜ ਚੱਕੀ ਆ ਬਾਂਹ ਟਾਈਲਾਂ ਦੇਖ ਕੇ ਤਾਂ।
ਧੰਨਵਾਦ। ਆਹ ਦੇਖੋ ਭਾਈ,
ਕਿ ਹਾਂ, ਕੀ ਕਹਿੰਦਾ ਸੀ? ਤੇਰੀਆਂ ਵੀ ਕੀ
ਇਹ ਤਾਂ ਪਾਈ ਆ ਗਾਨੀ।
ਮੇਰੀਆਂ ਵੀ ਵਧਾਈਆਂ ਕਹਿੰਦਾ।
ਵਧਾਈ ਦੇ ਤੀ ਚਾਚੇ ਨੂੰ, ਵਧਾਈ, ਵਧਾਈ ਤਾਂ ਦੇ ਦੇ, ਟਾਈਲਾਂ ਦੀ ਵਧਾਈ ਦੇ ਦੇ।
ਟਾਈਲਾਂ ਬਈ ਕੱਲ ਇੱਕ ਬਾਈ ਪੁੱਛੀ ਜਾਂਦਾ ਸੀਗਾ ਕੀ ਰੇਟ ਲਈਆਂ। 270 ਰੁਪਏ ਇੱਕ ਡੱਬਾ ਆਹ ਪਿੰਡ ਪਹੁੰਚਦਾ ਕਰਿਆਗਾ। ਇਹਨਾਂ ਨਾਲ ਦੀਆਂ ਟਾਈਲਾਂ ਨੇ ਜਿਹੜੀਆਂ ਆਪਣੇ ਆਹ ਲੱਗੀਆਂ ਹੋਈਆਂ ਇੱਧਰ ਬਾਥਰੂਮ ਦੇ ਬਾਹਰਲੇ ਪਾਸੇ ਜਾਂ ਉਹ ਰਸੋਈ ਲਵੇ ਹੈ। ਇੱਧਰ ਕੀ ਆ? ਚੁੱਲ੍ਹਾ ਵੀ ਕਰਤਾ ਤੇ ਤਿਆਰ ਰੈਡੀ ਹੈਂ।
ਮੈਂ ਕਰਤਾ ਚੱਲਾ। ਛੋਟੀ ਨੇ ਟੋਕਾ ਕੀਤਾ ਨਾ, ਵੱਡੀ ਨੇ ਟੋਕਾ ਕੀਤਾ, ਛੋਟੀ ਨੇ ਇਕੱਠਾ ਕੀਤਾ, ਬਾਅਦ ਹੀ ਛੋਟੀ ਨੇ ਬੜਾ ਕੰਮ ਕੀਤਾ। ਝਾਕ ਅੰਦਰ ਚੱਲਾ।
ਆਹ ਟੇਪ ਜੀ ਉੱਥੋਂ ਲੈ ਕੇ ਲਾਤੀ,
ਇਹ ਦੁਕਾਨ ਤੋਂ ਲਿਆ ਕੇ ਲਾਈ, ਜਮਾ ਨਵਾਂ ਬਣਾਤਾ, ਦੇਖ ਲੈ ਕਾਲੇ, ਬਹੁਤ ਸੋਹਣਾ ਲੱਗਦਾ।
ਇਹ ਵਾਲੀ ਸੋਹਣੀ ਲੱਗਦੀ। ਇਹਦਾ ਲੱਗਦਾ ਹੀ ਨਹੀਂ ਉਹੀ ਚੁੱਲ੍ਹਾ ਇਹ ਤਾਂ।
ਇਹਦਾ ਸੋਹਣਾ ਬਣ ਗਿਆ।
ਹਾਂ ਹਾਂ, ਕੌਣ ਆ?
ਉਹ ਬਾਹਰ ਨਿਕਲਣ ਨੂੰ ਅੱਖੀ ਦਾ ਜਵਾਕ ਜਾ ਕਰਨੀ।
ਕੀ ਕਰਨੀ ਕਿਵੇਂ
ਉਹ ਟਾਕੀ ਨਹੀਂ ਖੁੱਲਦੀ ਉਰਲੀ।
ਚਾਬੀ ਨਹੀਂ।
ਓਏ ਠੋਕੋ ਬਾਈ ਲਾ ਇੱਕ ਚੁੱਲ੍ਹੇ ਦੇ ਨਾਂ ਤੇ।
ਉਹ ਤੈਨੂੰ ਤਾਂ ਭੁੱਲ ਹੀ ਗਏ ਸੀ। ਓਏ ਆਹ ਟਾਕੀ ਨਹੀਂ ਖੁੱਲਦੀ ਕਈ ਵਾਰੀ ਮਗਰੋਂ।
ਖੁੱਲਦੀ ਆ, ਲੋਕ ਨਹੀਂ ਚੱਕਿਆ ਇਹਨੇ।
ਹੈ ਨਹੀਂ
ਦੂਜੀ ਦੂਜੀ ਨਹੀਂ ਖੋਲਣੀ ਹੈ ਖੋਲਦਾ
ਲੋਕ ਤਾਂ ਇੱਕ ਹੁਣ ਖੋਲ ਕੇ ਦੇਖੀ।
ਨਹੀਂ ਖੁੱਲਦੀ।
ਧੱਕਾ ਹੀ ਨਹੀਂ ਦਿੰਦਾ ਇਹ ਮੈਨੂੰ ਐ ਲੱਗਦਾ।
ਦੂਜੇ ਪਾਸੇ ਕਹਿੰਦਾ ਬਾਹਰੋਂ ਖੋਲਣੀ ਪੈਂਦੀ ਆ।
ਹੈਂ
ਆ ਕੀ ਹੋ ਗਿਆ?
ਮੇਰੇ ਵਧਾਈ ਹੋਵੇ ਪੁੱਤ।
ਵਧਾਈਆਂ ਮਾਤਾ ਸਾਰੇ ਸਾਰੇ ਸਮਾਨ ਦੇ। ਬਸ ਲਿਆਂਦਾ ਬਸ ਥੋੜਾ ਥੋੜਾ ਸਮਾਨ ਜਿਹੜਾ ਜ਼ਿਆਦਾ ਆਈ ਗਿਆ।
ਆ ਗੱਦਾ ਲਿਆਂਦਾ
ਹਾਂ ਗੱਦੇ
ਆ ਕੀ ਆ?
ਦੋ ਲਿਆਇਆ ਮੰਮੀ, ਗੱਦੇ ਕਰਾਂ ਦੋ ਗੱਦੇ ਲਿਆਇਆ ਕਰਾਂ।
ਹਾਂ, ਵਧਾਈ ਹੋਵੇ ਝਾੜੂਆਂ ਦੀ ਗੱਦਿਆ। ਦੋ ਦੋ ਬਹੁਤ ਨੇਗੇ ਵੀ ਆ ਤਾਂ ਕੇ ਦੋਨੇ ਗਾਈਆਂ ਪਾਇਆ ਕਰਨਗੇ, ਇੱਕ ਝੋਟੀ ਦੱਸ ਦਿੰਦੇ।
ਹੈਂ ਖਾਣ ਨੂੰ ਹੈਗਾ ਉਹ ਕਿੱਥੇ ਆ ਤਾਜ ਸਹਿਜ ਉਰੇ?
ਆਹ ਤੇ ਇੱਕ ਤਾਂ ਲਿਫਾਫਾ ਜਿਹਾ ਕੀ ਸੀ ਇਹਦੇ ਵਿੱਚ?
ਲਫਾਫੇ ਵਾਧੂ ਆ ਕੱਢ ਲੈ ਕਲਿਆ
ਗੱਦੇ ਕਰ ਦੇ ਲਿਆ।
ਕੱਢ ਦੇ ਸਮਾਨ, ਕੱਢ ਦੇ ਕੇਲੇ ਤੇ ਕੱਢ ਕੇ ਰੱਖ ਦੇ।
ਰੱਖ ਤੇ।
ਆ ਕੀ ਲਿਆ ਕਾਲਾ ਵੀ ਆ ਤਾਂ ਮੈਨੂੰ ਕਾਹਦੇ ਵਾਸਤੇ ਲਿਆਇਆ?
ਮੰਜਾ ਖਿੱਚੀ ਮਾੜਾ ਜਿਹਾ, ਮੰਜੇ ਧਰ ਦੇ। ਇਹ ਤਾਂ ਮੈਂ ਉੱਤੇ ਲਾਉਣ ਵਾਸਤੇ ਲਿਆ ਸ਼ੈਂਪੂ ਵਾਲੇ।
ਅੱਛਾ, ਵੀ ਆਹ ਸਾਬਣ ਤਾਂ ਨਹੀਂ ਆ।
ਇਹ ਸਾਬਣਦਾਨੀ ਜੀ ਹੈ ਮਾਤਾ ਇਹ ਤਾਂ।
ਹਾਂ ਠੀਕ ਆ, ਚੱਲ ਵਧੀਆ ਸੋਹਣੀ ਆ। ਫੇਕ ਨਾ ਗਵਾ ਦੀ।
ਚੱਕ ਚੱਪਲਾਂ ਹੀ ਚੱਪਲਾਂ ਜੀ। ਹਾਂ ਡਿੱਗ ਪਏਗਾ ਤਾਜ, ਇਹ ਤੇਰੀ ਤਿਲਕਦੀ ਯਾਰ ਕਾਬੀ ਜੀ ਇਹ
ਚੱਪਲਾਂ ਹੀ ਕਿਸ ਕੀਆਂ ਹੈ? ਤੁਹਾਡੇ ਦੋਨਾਂ ਦੀਆਂ ਭਾਈਆਂ ਦੀਆਂ ਸੋਹਣੀਆਂ ਨੇ।
ਕਾਲੇ ਦੀਆਂ ਇੱਕ।
ਆ ਕੀ ਆ?
ਉਹਨੇ ਭਾਈਆਂ ਨੇ ਕਹਿ ਦਿੱਤਾ।
ਕੀ ਆ ਇਹ?
ਆਹ ਬੋਤਲਾਂ ਦੀਆਂ ਕੋਈ ਸ਼ੈਂਪੂ
ਪਤਾ ਨਹੀਂ ਕੀ ਆ ਇਹ।
ਉਹ ਤਾਂ ਉਹ ਸ਼ੈਂਪੂ ਨੇ।
ਸ਼ੈਂਪੂ ਵਗੈਰਾ ਜਿਹਾ ਲੱਗਦਾ ਵਾ।
ਉਹ ਆ ਹਾਂ ਕੋਲਡ ਕਰੀਮ ਮਾਰੇ ਵਗੈਰੇ। ਇੰਨੀਆਂ ਗੰਢਾਂ ਕਾਹਨੂੰ ਦਿੱਤੀਆਂ ਓਏ?
ਹੂੰ, ਉਹ ਉਹਨੇ ਦਿੱਤੀਆਂ ਪ੍ਰਧਾਨ ਨੇ।
ਇਹਨੂੰ ਕਹਿਣਾ ਕਰਨੀ ਨੇ
ਆ ਲਿਆਂਦਾ ਸਾਡਾ ਇੱਕ ਹੋਰ ਬਾਈ।
ਅਤੇ ਆਹ ਗਿੱਲ ਸਾਹਿਬ ਵਾਲਾ।
ਮੇਰੇ ਵਾਸਤੇ ਇੰਨੀ ਸੇਵਾ ਕਰਨ ਵਾਸਤੇ ਤੂੰ
ਹਾਂ ਹਾਂ, ਸੇਵਾ ਛੋਕਰਾ ਮੇਰੇ ਸੇਵਾ ਕਰਨ ਵਾਸਤੇ ਲਿਆ।
ਸ਼ੁਕਰੀ ਕੀ ਕਹਿਣਾ? ਇੰਨੀ ਸੇਵਾ ਕਰਨ ਵਾਸਤੇ ਸ਼ੁਕਰੀਆ ਕਹਿੰਦਾ।
ਵੈਸੇ ਮੈਂ ਇਹ ਲੈਣਾ।
ਆ ਲਿਆਂਦਾ ਕੀ ਆ ਇਹ? ਆ ਕੀ ਕਰਦੇ ਹੁੰਦੇ ਨੇ?
ਵੈਸੇ
ਦੰਦਾਂ ਦਾ ਬੁਰਸ਼ ਹੋਰ?
ਨਾ, ਬਾਲਾਂ ਦਾ, ਬਾਲਾਂ ਦਾ ਹੈਗਾ।
ਹਾਂ ਸੱਚੀ ਮੈਂ ਦੰਦਾਂ ਦੀ ਲਾ ਲੈਣੀ ਆਇਆ ਕਰਕੇ ਬੁਰਸ਼।
ਤੇ ਆਹ ਕੀ ਹੈ ਯਾਰ ਦਾਜ?
ਲੋਸ਼ਨ ਹੋਊਗਾ। ਹਾਂ, ਲੋਸ਼ਨ ਹੋਊਗਾ
ਹਾਂ, ਆ ਦੇਖ ਭਾਈ
ਪੱਕੀ ਗੱਲ ਆ?
ਹਾਂ,
ਲੋਸ਼ਨ ਕਾਲੀ
ਦੇਖ ਕੇ ਦੱਸ।
ਲੋਸ਼ਨ ਤਾਂ ਮੈਂ ਲਾਉਣਾ ਗਾ।
ਮਾੜੀ।
ਹੁਣੇ ਨਹੀਂ ਲਾਉਣਾ, ਨਹਾ ਕੇ ਲਾ ਲਈ।
ਨਾ ਚਲੋ।
ਉਹ ਆ ਗਿਆ ਮਨਪ੍ਰੀਤ ਓਏ।
ਚਲ
ਉਧਰਲੇ ਪਾਸੇ ਦਾ ਸਮਾਨ।
ਹੈਂ ਕੀ ਲੈ ਆਇਆ ਉਹ?
ਕਾਜੂ ਬਦਾਮ ਖਾਣੇ ਆ।
ਫੀਡ ਲੈ ਆਇਆ ਨਾ।
ਹਾਂ, ਇੱਧਰ ਲਾ ਕੇ ਰੱਖ ਤਾ ਅੱਧਾ।
ਸਿੱਟ ਦੇ ਇੱਥੇ ਹੀ।
ਛੋਟਾ ਜਿਹਾ ਲੱਗਦਾ।
ਦੂਜੇ ਪਾਸੋਂ ਚੱਕ ਕੇ ਉਲਟਾ ਦੇ ਦੂਜੇ ਪਾਸੇ।
ਕੈ ਕਿਲੋ ਵਾਲਾ
ਹੈ ਇਹ ਅੱਧੀ ਕਿਲੋ ਵਾਲਾ।
ਆਵਾਂਗੇ, ਖੜ ਜਾ।
ਉਹ ਕੁੰਡਾ ਉਹ ਤਾਂ ਪਿਆ, ਚੜ ਗਈ।
ਉਹ ਉਹਦਾ ਕੁੰਡਾ ਖੁੱਲਿਆ ਹੋਊਗਾ ਉਹ ਸਾਲੜਾ। ਉੱਥੋਂ ਲੈ ਫੈਕਟਰੀ ਤੋਂ। ਇੱਧਰਲੇ ਪਾਸੇ ਸਿੱਟ ਲੈਨੇ ਆ ਜਾਂ ਕੁੰਡਾ ਲਾ ਦੇ ਬਸ। ਪਾਟ ਗਈ ਓਏ, ਪਾਟ ਗਈ।
ਉਹ ਨਹੀਂ ਖੁੱਲਦੇ ਜਾਂਦੇ, ਜਮੀ ਗੰਦੇ ਹੁੰਦੇ ਫਿਰ।
ਇਹ ਤਾਂ ਹਲਕੇ ਹੀ ਹੁੰਦੇ ਫੀਡ ਵਾਲੇ ਤਾਂ। ਹੈਂ ਕੀ ਹੋਇਆ?
ਮੋਟਰ ਚੱਕ ਲਈ।
ਹਾਂ
ਕਹਿੰਦੀ ਗੀਜ਼ਰ ਕੰਨੇ ਵਾਲਾ ਲਿਆਂਦਾ। ਮੈਂ ਅੱਧੇ ਵਾਲਾ।
ਮੇਰੀ ਮੂਵੀ ਨਾ ਬਣਾਓ।
ਕਿਉਂ?
ਉਹ ਜਾ ਕੇ ਮੁੜ ਕੇ ਦੇਖੀ ਜਾਵੇ, ਦੇਖੀ ਮੋਟਰ ਆ ਗਿਆ ਨਹੀਂ।
ਮੈਨੂੰ ਪਤਾ ਲੱਗ ਗਿਆ ਮੋਟਰ ਦਾ, ਮੈਨੂੰ ਪਤਾ ਲੱਗ ਗਿਆ ਤੇਰਾ।
ਮੋਟਰ ਲਿਆਂਦੀ ਲੂਬੀ ਦੀ ਬਈ ਅੱਧਾ ਇੰਚੀ ਦੀ, ਇਹ ਦਿੱਤੀ ਆ ਬਾਈ 3200 ਰੁਪਈਏ ਦੀ।
ਕਿਹੜੀ ਚੀਜ਼ ਰਹਿ ਗਈ? ਇੱਕ ਇੱਕ ਚੀਜ਼ ਰਹਿ ਗਈ।
ਤੇ ਆਹ ਦਿੱਤਾ ਬਾਈ 3 ਲੀਟਰਾਂ ਵਾਲਾ ਗੀਜ਼ਰ ਬਾਥਰੂਮ ਆਪਣਾ ਰਸੋਈ ਵਾਲਾ,
ਹਾਂ,
ਉਹ ਆਊ ਕੱਲ ਨੂੰ ਆਊ।
ਇਹ 3300 ਰੁਪਈਆਂ ਦਾ।
ਓਹੋ, ਇਹ ਤਾਂ ਵੱਧ ਲੋੜ
ਕੀ ਮਿਕਸੀ ਨਹੀਂ ਹੈ ਨਹੀਂ ਸੀਗੀ ਉਹ। ਆਥਣ ਨੂੰ ਆਜੋ ਕਹਿੰਦਾ ਪਿੰਡ ਭੇਜ ਦਿਆਂ, ਕਹਿੰਦਾ ਦੱਸ ਦੀ।
ਆ ਤੇਰੇ ਵਾਸਤੇ ਲਿਆਂਦੀ।
ਆਹ ਤੇ ਗਿੱਜਰ ਪੁੱਤ ਤੱਤਾ ਪਾਣੀ ਕਰਨ ਵਾਲਾ
ਬੋਡੀ ਬਿਲਡਰ ਵੀ ਬਣ ਜਾਗੇ।
ਓਏ ਉਹ ਕਿੱਥੇ ਇਹਨਾਂ ਦਾ ਖਾਣਾ ਪੀਣਾ ਕਾਲਿਆ?
ਬੋਡੀ ਬਿਲਡਰ ਬਣ ਲਿਆ।
ਹੋ ਪਿਆ,
ਉਹ ਲੈ ਗਿਆ ਉਹ।
ਕੌਣ ਲੈ ਗਿਆ?
ਹੋ ਪਿਆ।
ਉਹ ਪਿਆ, ਖਾ ਲਓ ਸਹਿਜ ਪਹਿਲਾਂ।
ਲੋੜੀ ਤੇ ਕੀ ਆ? ਆਏ ਫੁੱਟ ਜੂ ਪੁੱਤ, ਫੁੱਟ ਜੂ, ਆ ਥੱਲੇ ਨਾ ਡੇਗੀ।
ਖੋਲ ਦੇ ਇਹਨੂੰ।
ਕਾਲੀ ਦੀ ਆਹ ਕਾਲੀ ਦਾ ਸਮਾਨ ਆ।
ਸਾਇਦ ਵੀ ਵਧ ਗਿਆ ਬਣ ਕੇ ਅੰਦਰ ਬੈਠੀ ਨੂੰ।
ਕੇਲੇ ਖਾਣੇ, ਕੇਲੇ ਖਾ ਲਓ ਪਹਿਲਾਂ।
ਇਹ
ਛੋਲੇ ਨੇ ਕਿ ਮੂੰਗਫਲੀ ਕੱਚੀ?
ਆਹ ਫਿਰ ਲਿਆਂਦਾ ਬਾਈ ਮਿਕਸ, ਮੈਂ ਮਿਕਸ ਸਮਾਨ ਆ ਬਈ ਇਹ ਸੀਡ ਸੂਟ ਜੇ ਪਹਿਲਾਂ ਇੱਕ ਦੋ ਬਾਈ ਪੁੱਛਦੇ ਹੁੰਦੇ, ਕਈ ਵਾਰੀ ਦਿਖਾਏ ਆ ਮੈਂ ਵੀਡੀਓ 'ਚ।
ਹਾਂ, ਵਧੀਆ। ਆ ਲੈ, ਆ ਤੇ ਸਮਾਨ ਤੇਰਾ
400 ਰੁਪਏ ਦਾ ਪੈਕਟ ਮਿਲ ਜਾਂਦਾ ਪੰਸਾਰੀ ਕੋਲੋਂ, ਕਿਤੋਂ ਵੀ ਲੈ ਲਓ। ਇਹਦੇ 'ਚ ਸਾਰੇ ਤਰ੍ਹਾਂ ਦੇ ਆ ਸੀਡ ਹੁੰਦੇ ਆ, ਭਿਉਂ ਕੇ ਖਾਣ ਨੂੰ ਵਧੀਆ ਚੀਜ਼, ਕੋਈ ਸ਼ੇਕ ਸ਼ੂਕ 'ਚ ਪਾਉਣਾ ਹੋਵੇ।
ਡੱਬਾ ਹੀ ਲੈ ਜਾ। ਠੀਕ ਆ, ਠੀਕ ਆ।
ਹੈਂ, ਮੂੰਗਫਲੀ ਆ।
ਆ ਮੂੰਗਫਲੀ ਠੀਕ ਆ, ਨੀਰਾ ਪਾਉਣ ਲੱਗਣਾ।
ਇੱਕ ਪੈਕਟ ਆਪਣੇ, ਇੱਕ ਕਾਲੇ ਲਿਆਂਦਾ।
ਚੱਲ ਮੈਂ ਵੀ ਫਿਰ ਨੀਰਾ ਪਾਉਣਾ, ਜਾ ਕੇ ਲਿਆ।
ਖੁੱਲਾ ਫੜ ਲੈ ਜਾ ਵਿੱਚ
ਆਹ ਕੇਲੇ ਚੱਕ ਲੈ।
ਆ ਸੀਗੇ।
ਕੇਲੇ ਲੈ ਗਿਆ।
ਹੋਰ ਬਸ ਆ ਗਿਆ ਸਮਾਨ ਤੇਰਾ।
ਬਸ ਬਹੁਤ ਉਹ ਇਹਨਾਂ ਕੀ ਆ
ਉਹ ਲੋਸ਼ਨ ਲੈ ਜਾ ਹੋਰ।
ਆਹ ਦਾ ਕੱਢ ਲਈ
ਆ ਗਿਆ
ਦੇਖਿਆ ਕਿ
ਜਾਂਦਾ ਸੀ ਇਹਦੇ ਬਿਨਾਂ ਤਾਂ।
ਪਾਣੀ ਤਾਂ ਅੱਜ ਹੀ ਨਹੀਂ ਸੀਗਾ, ਪਾਣੀ ਹੈ ਨਹੀਂ ਸੀ ਅੱਜ ਹੀ।
ਉਹ ਮਨਪ੍ਰੀਤ ਕਹਿੰਦਾ ਲੈ ਆ, ਉਹ ਕਈ ਵਾਰੀ ਪਾਣੀ ਦੀ ਕਮੀ ਹੁੰਦੀ ਆ ਤਾਂ। ਆਈ ਨਹੀਂ ਟੂਟੀ ਵਾਲੇ।
ਇਹ ਤਾਂ ਭਰ ਗਈ ਅੱਜ ਤਾਂ, ਬਾਹਲਾ ਹੀ ਪ੍ਰੈਸ਼ਰ ਸੀ ਚਾਰ ਚਫੇਰੇ।
ਟੂਟੀ ਹੁਣ ਤਾਂ ਆ ਗਈ ਫੇਰ।
ਤੂੰ ਤਾਂ ਬਾਈ ਸਾਡੇ ਵਧੀਆ ਸੋਹਣਾ ਪੰਪ ਤੋਂ ਪ੍ਰੈਸ਼ਰ ਆਉਂਦਾ, ਇਹ ਤੋਂ ਵਾਟਰ ਬਾਕਸ ਤੋਂ ਤਾਂ ਪਾਣੀ ਐਂ ਚੜੀ ਜਾਂਦਾ, ਵਿੱਚ ਚਵਾਰਿਆਂ ਤੱਕ ਵੀ ਚੜ ਜਾਂਦਾ ਸੁੱਖ ਨਾਲ। ਤੇ ਊਂ ਚੱਲ ਇਹ ਹੈਂ ਰੱਖ ਦਿਓ, ਕੱਲ੍ਹ ਨੂੰ ਲਾਉਣ ਆ ਜਾਣਗੇ ਜਾਂ ਪਰਸੋਂ ਬਈ। ਉਹਦੀ ਫਿਟਿੰਗ ਵਗੈਰਾ ਸਾਰਾ ਕੁਝ ਵਿੱਚ ਆ ਕੰਪਨੀ ਦੇ ਹਾਇਰ ਦਾ। 3300 ਰੁਪਏ ਦਾ 3 ਲੀਟਰਾਂ ਦਾ ਰਸੋਈ ਵਾਲਾ ਗੀਜ਼ਰ ਹੈ।
ਮੈਂ ਦੇਖਣਾ ਇਹਦੇ।
ਇਹਦੇ ਚ ਮੋਟਰ ਆ ਪੁੱਤਰ, ਆਹ ਮੋਟਰ ਆ ਇਹਦੇ ਚ ਆਈ ਜੀ।
ਹਾਂ, ਜਿਹਦੇ ਨਾਲ ਬੋਡੀ ਬਿਲਡਰ ਹੁੰਦੇ ਆ।
ਬੋਡੀ ਬਿਲਡਰ ਕਿੱਧਰ ਆ ਗਿਆ ਇਹਦੇ ਚ?
ਆ ਦੇਖ ਲੈ, ਆਹ ਤਾਂ ਹੈਗੀ ਆ।
ਮੈਂ ਤਾਂ ਗਿੱਜਰੀ ਬਣਾ ਫਿਰ ਜਦੋਂ ਹੱਥ ਲਗਾ ਫਿਰ ਮੈਨੂੰ
ਆ ਟਾਈ ਜੀ ਕਿਵੇਂ ਪਾਈ ਫਿਰਦਾ?
ਤਾਈ, ਕਿਉਂਕਿ ਮੈਂ ਅੱਜ ਮੀਟਿੰਗ ਤੇ ਗਿਆ ਸੀ।
ਪਤਾ ਲੱਗ ਗਿਆ।
ਮੀਟਿੰਗ ਕਿੱਥੇ ਸੀ ਤੇਰੀ?
ਅੱਛਾ, ਅੱਜ ਤਾਂ ਬੜੀ ਵੱਡੀ ਮੀਟਿੰਗ ਸੀ ਇਹਦੀ।
ਹੈਂ,
ਚਾਬੀ ਵੀ ਮਿਲੀ ਮੈਨੂੰ।
ਕਾਹਦੀ ਮੀਟਿੰਗ ਸੀ ਤੇਰੀ ਅੱਜ?
ਉੱਥੇ ਚਾਬੀ ਵੀ ਮਿਲੀ।
ਚਾਬੀ ਦੇ ਦਿੱਤੀ ਇਹਨੂੰ ਤਾਂ ਅੱਜ ਮੁਫਤ ਦੀ।
ਇੱਕ ਟੂਟੀ ਰਹਿ ਗਈ, ਉਹ ਨਹੀਂ ਲਿਆਂਦੀ ਗੱਲੀ, ਉਹ ਲੈ ਆਵਾਂਗੇ ਟੂਟੀ ਤੇ ਮਿਕਸੀ।
ਇੱਥੋਂ ਮਿਲ ਜੂਗੀ, ਇੱਥੋਂ ਨੀ ਮਿਲਦੀ, ਉੱਥੇ ਉੱਥੇ
ਹੈਂ,
ਬੂਟ।
ਆਵੇਂਗਾ ਤੇ ਇੱਥੇ।
ਹਾਂ ਮਿਲ ਜੂ, ਉਰੋਂ ਲੈ ਲਾਂਗੇ ਉਹ। ਹੈਲੋ ਹੈਲੋ ਹੈਲੋ, ਇੱਧਰ ਦੇਖੋ ਸਾਰੀਆਂ ਜਣੀਆਂ। ਗੱਦੇ ਤੇ ਕੌਣ ਕੌਣ ਸੌਂ ਅੱਜ?
ਦੋਨੇ ਗਾਈਆਂ ਤੇ ਝੋਟੀ ਆ ਵੱਡੀ ਮੈਸ।
ਦੋ ਹੋਰ ਲਿਆਵਾਂਗੇ, ਸਾਰੇ ਵਧੀਆ ਬੈੱਡ ਬਣ ਜੂ ਉਹਨਾਂ ਦਾ।
ਇਹ ਹੋ ਗਿਆ। ਇੱਕ ਆ ਛੋਟੀ ਕੋਲੀ ਨਾਲ ਲਾ
ਚੱਕ ਜਿੰਦਲ ਦੇ ਗੱਦੇ ਆ ਬਈ ਇਹ, ਤੇ 2900 ਰੁਪਏ ਦੇ ਦੋ ਲਿਆਂਦੇ ਹੈਗੇ।
ਉਹ ਕੱਟੀਆਂ ਤੇ ਛੋਟੇ ਹੁੰਦੇ ਵੇ ਲੋਕਾਂ ਕੋਲੇ ਦੇਖੇ ਛੋਟੇ
ਹੈਂ, ਵੱਡਿਆਂ ਤੇ ਬਹਿ ਜਾਣੀਆਂ, ਟੇਢਾ ਲਾ ਦੇ ਕੱਟੀਆਂ।
ਨਾ ਫਿਰ ਉਹ ਏਦਾਂ ਨਹੀਂ ਹੋਈ ਜੇ ਛੋਟਾ ਵੀ ਹੋਵੇ ਉਹ।
ਨਹੀਂ ਵਧੀਆ ਇਹ,
ਗਾਰੇ ਹੀ ਭਰ ਰੱਖਿਆ ਡੱਬਾ ਉਹ।
ਆਹ ਛੋਟੇ ਛੋਟੇ ਜਿਵੇਂ ਹੋਈ ਜਾਂਦੇ ਨੇ ਕੱਟੂ ਗਾਹਾਂ ਨੂੰ ਹੋਰ ਛੋਟਾ ਹੋਗਾ, ਗਾਹਾਂ ਨੂੰ ਹੋਰ ਹੋਊ।
ਵਧੀਆ ਪਾਪਾ ਗੱਦੇ ਵਧੀਆ ਹੈਗੇ। ਠੀਕ ਹੈ, ਆ ਗਿਆ। ਲਾਈਟ ਪਹਿਲਾਂ ਬੰਦ ਕਰਤੀ। ਇਹ ਤਾਂ ਨੀਵੀਆਂ ਹੋ ਹੋ ਦੇਖੀ ਜਾਂਦੀਆਂ। ਨਵਾਂ ਗੱਦਾ, ਨਵਾਂ ਘਰ।
ਆਹ ਤਾਂ ਅੱਗ ਤੇ ਬੰਨਿਆ ਨੇ ਬੈਠਣਗੀਆਂ ਤੇਰਾ ਤੂੜੀ ਕਲਾਈ ਸੀਗੀ ਉੱਤੇ ਬਾਈ ਆਈ ਆਏ ਖਿਲਾਰੀ ਸੀ।
ਹੈਂ, ਤੂੜੀ ਜਗ੍ਹਾ ਤੋਂ ਖਿਲਾਰਤੀ
ਮੈਂ ਕਿਹਾ ਆਏ ਹੋ ਜੂਗੀ ਬਾਈ ਜੀ ਅਸੀਂ ਭੋਲੇ ਥਾਂ ਤੇ।
ਆ ਭਾਈ। ਇਹਨਾਂ ਤੋਂ ਨਵੇਂ ਬਿਸਤਰੇ ਇਹਨਾਂ ਦੇ ਪਹਿਲਾਂ ਹੀ ਵਿਛਾ ਕੇ ਰੱਖਦੇ ਦੁਪਹਿਰੀ ਮੈਂ ਤਾਂ ਚਾਚ ਤੇ ਟੇਢੇ ਜਿਹੇ ਰੱਖਤੇ ਗੱਦੇ ਦੋ ਨੇ ਹਲੇ।
ਦੇਖੀ ਜਦੋਂ ਬੱਚੀ ਨੂੰ ਖੋਲ ਕੇ ਲਿਆਈ, ਬੱਚੀ ਇੱਧਰ ਤੇ ਆਏ ਨੰਗੀ ਹੋਰ ਤੇ ਗਾਂ ਉਧਰ ਦੀ ਨੰਗੀ ਖਾਲੀ ਥਾਂ ਵਿੱਚ ਦੀ।
ਹੈਂ, ਪਰੇ ਦੀ ਲੰਗੀ ਉਹਨੂੰ ਐ ਸੀ ਪੈਰ ਨਾ ਧਰਾਂ ਇਹਦੇ ਤੇ।
ਤੇ ਆ ਹੁਣ ਚੜ ਗਏ ਨੇ ਉਦੋਂ ਬਾਅਦ ਹੋ ਬਾਅਦ ਤੇ ਚੜ ਗਈ ਸੀ, ਉਦੋਂ ਕਹਿੰਦੀ ਹੁੰਦੀ ਉਹ ਟੁੱਟੇ ਜਿਹੇ ਗੱਦੇ ਤੇ।
ਉਹਨੂੰ ਤਾਂ ਪਤਾ ਹੋ ਪੁਰਾਣਾ ਗੱਦੇ ਤੇ ਬਹਿੰਦੀ ਹੁੰਦੀ ਸੀ। ਪਰਾਂ ਪਿਆ ਬਈ ਜਮਾਂ ਐਂਡ ਤੇ ਖਿੱਲ ਰਿਹਾ ਜਾ।
ਤੇ ਇਹਨੂੰ ਵੀ ਬਸ ਉਹ ਖੁੰਝੇ 'ਚ ਬੰਨਿਆ ਕਰਾਂਗੇ, ਆ ਝੋਟੀ ਨੂੰ ਖੁੰਝੇ 'ਚ ਬੰਨਿਆ ਕਰਾਂਗੇ।
ਹੈ, ਮੱਝ ਤਾਂ ਵਧੀਆ ਕੱਲੀ ਮੌਜ ਨਾਲ ਬੈਠੂਗੀ ਹੁਣ ਉਹਦੇ ਤੇ।
ਹਾਂ, ਉਹ ਨਿੱਕੇ ਜਿਹੇ ਤੇ ਬਹਿੰਦੀ ਹੁੰਦੀ ਉਹ ਤਾਂ ਮੱਝ ਤਾਂ।
ਹਾਂ, ਇਹ ਹਜੇ ਭਾਈ ਥੋੜੇ ਜਿਹੀ ਅਕਲਕਾਨੀ ਜਮਾਨ ਦੀਆਂ। ਤੇ ਨਹੀਂ, ਦੋ ਲਿਆਵਾਂਗੇ ਹੋਰ ਸੁੱਖ ਨਾਲ।
ਇੱਕ ਗੱਦਾ ਹੋਰ ਵਾਧੂ ਆ ਤੁਰ ਤੇ।
ਇਹ
ਇੱਕ ਇੱਧਰਲੇ ਪਾਸੇ ਲਾ ਦੇ ਕਟਰੂਆਂ ਨੂੰ।
ਉੱਥੇ ਸਾਰੇ ਨਾਲ ਨਾਲ ਜੁੜ ਕੇ ਵਿਛ ਜਾਇਆ ਕਰਨਗੇ, ਲੰਮੇ ਲੋਟ ਵਿਛਾਇਆ ਕਰਾਂਗੇ।
ਹਾਂ,
ਇਹ ਤਾਂ ਐਂ ਬਹਿਣਾ ਔਖਾ ਹੋਊ ਉਹਨਾਂ ਨੂੰ।
ਲੰਮੇ ਲੋਟ ਨਹੀਂ, ਦੇਖ ਲਈ ਬਾਹਰ ਸੋਹਣਾ ਬੈਠਣਗੀਆਂ। ਗੋੜਣੀ ਮੂਹਰਲੇ ਗੋੜਣੀਆਂ ਦਾ ਵੱਧ ਹੁੰਦਾ ਉਹਨਾਂ ਨੂੰ।
ਤੇ ਆ ਮਾਵਾਂ ਧੀਆਂ
ਹੈ।
ਇਹ ਤਾਂ ਉਹੀ ਕਰਦੀਆਂ ਵੀਡੀਓ ਹੀ ਦੇਖ ਕੇ ਭਾਈ, ਉਹ ਸੋਹਣੇ ਬਥੇਰੇ ਸਿਰ ਜੋੜ ਕੇ ਬਹਿੰਦੀਆਂ ਨੇਗੀਆਂ।
ਉਹ ਕਿਆ ਆ, ਐ ਪਤਾ ਹੀ ਨਹੀਂ, ਇਹ ਤਾਂ ਲੜ ਪੈਣ ਦੋਨੇ।
ਅੱਛਾ ਕਿ
ਹੋਰ ਭਿੜ ਵੀ ਪੈਂਦੀਆਂ ਨੇ। ਮਾਰੂ ਜੇ ਭਿੜੀਆਂ ਡੰਡਾ। ਅੱਜ ਬੰਨ ਕੇ ਦੋ ਤਿੰਨ ਵਾਰ ਦੇ, ਦੋ ਤਿੰਨ ਵਾਰ ਦੇਖ ਕੇ ਜਾਵਾਂਗੇ ਅੱਜ ਤੇਰਾ ਟੇਕ ਗਿਆ ਕਿ ਨਾ।
ਬਸ ਪੜ ਗਈਆਂ।
ਜਦੋਂ ਜਦੋਂ ਕੇਰਾ ਬਹਿ ਗਿਆ ਫੇਰ ਤਾਂ ਨਾਲ ਨਾਲ ਹੋ ਜਾਂਦੀਆਂ।
ਵਾਹ, ਕਿਹੜਾ ਕਿਹੜਾ ਬਾਈ ਚਾਅ ਹੁੰਦੇ ਆ ਹਰੇਕ ਨਵੀਂ ਚੀਜ਼ ਦਾ। ਹਾਂ, ਬੈਠ ਜਾਣੀਆਂ ਚੱਲ ਖੈਰ।
ਪੱਲੀਆਂ ਪਾਣ ਤੇ ਮੈਂ ਵੀ ਝੱਟ ਲਾਈ ਉਦੋਂ ਬਾਅਦ।
ਕਿਉਂ ਉਹ ਤਾਂ ਬਾਹਲੀ ਪਿੱਛੇ ਆ ਬਈ ਆਹ।
ਤੇ ਚੋਰ ਕੋ ਚੋਰ ਕੋ ਮੈਂ ਕਿਹਾ ਦੇਖਾਂ ਭਲਾ ਕਿਤੇ ਦਿੰਦੀਆਂ ਨੇ ਪੱਲੀਆਂ।
ਹਾਂ, ਉਹ ਉੱਥੇ ਗੇਟ ਲਗੋਏ ਪਏ ਆ ਆਹ ਸਾਡੇ ਛਤੜੇ ਦੇ ਤਾਂ।
ਪੌੜੀ ਲਿਆਵਾਂ ਹੁਣ, ਪੌੜੀ ਨਾਲ ਨਹੀਂ ਤਾਂ ਚੜ੍ਹਦਾ, ਪੌੜੀ ਨਾਲ ਪੱਖੇ ਚੜ੍ਹਦੇ।
ਹਾਂ ਹੈ, ਹਾਂ ਪੱਖੇ ਛੱਡ ਦੋ ਫਿਰ।
ਪਹਿਲਾਂ ਛੱਡ ਤਾਂ ਭੁੱਲ ਗਏ ਮੈਂ, ਉਹ ਜਦੋਂ ਪਸ਼ੂ ਤਾਂ ਹਜੇ ਬਾਹਰ ਹੀ ਸੀਗੇ।
ਚੱਲ ਠੀਕ ਆ ਭਾਈ, ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ ਤੇ ਇਹਦੇ ਨਾਲ ਭਾਈ ਆ ਸਮਾਪਤੀ ਹੁੰਦੀ ਆ। ਹਦੇ ਕਰ ਦੋ ਮਾਤਾ ਜੀ ਲਾਈਟ ਬੰਦ ਤੇ ਧੰਨ ਭਾਗ।
ਕਰਦੀਆਂ ਬਾਹਰ ਜਾਣਗੀਆਂ। ਲਾਈਟ ਤਾਂ ਮੈਂ ਬਾਹਰਲੀ ਰੱਖ ਦਿੰਦੀ ਇਹਨਾਂ ਨੂੰ, ਅੰਦਰਲੀ ਨਹੀਂ ਚੱਲਦੀ ਰੱਖਦੀ ਨਾ।
ਹਜੇ ਮੈਂ ਕਿਹਾ ਉਹ ਖਾਈ ਜਾਂਦੇ ਖਾਲੀ ਖੁੰਡੀਆਂ ਚ ਮੂੰਹ ਜਿਹਾ ਮਰੀ ਜਾਂਦੇ ਇਹ।
ਸਿੱਟਿਆ ਸੀ ਰੋਗ ਰੋਗ, ਮੈਂ ਕਿਹਾ ਅੱਜ ਟੇਕ ਜਾਂਦੀ ਆ।
ਠੀਕ ਆ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਦੁਬਾਰੇ
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾ।
ਐ ਨਹੀਂ, ਮੈਂ ਕਹਿੰਦਾ ਸੀ ਵੀ ਦੁਬਾਰੇ ਕਹਿ ਤਾ ਆਪਾਂ ਬੁਲਾ ਤਾਂ ਦਿੱਤੀ ਸੀ ਪਹਿਲਾਂ।
ਹਾਂ ਹਾਂ, ਤੇ ਇੰਨੇ ਵਾਰੀ ਹੁਣ ਕੱਟਣਾ ਪਊ ਤੈਨੂੰ।
ਕੱਟਦਾ ਨਹੀਂ, ਬਸ ਐਂ ਰੱਖ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨ ਭਾਗ, ਦੇਖਦੇ ਰਹੋ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ। ਜੁੜੇ ਰਹੋ channel ਦੇ ਨਾਲ, ਧੰਨਵਾਦ ਤੁਹਾਡੇ ਤੋਂ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਤੁਰਤ ਲੈ ਕੇ ਤੁਰਤ ਇੱਕ ਬਲੌਗ ਜ਼ਰੂਰ ਦੇਖਣਾ।
ਬਸ
ਧੰਨਵਾਦ ਬੇਟਾ ਤੁਹਾਨੂੰ।
ਬਸ ਤੀਜੀ ਚੌਥੀ ਵਾਰੀ ਕਹਿ ਹੁਣ ਆਪਾਂ।
ਵਾਰੀ ਵਾਰੀ ਕਹਤਾ ਅੱਜ ਤਾਂ ਮੈਂ। ਅੱਜ ਗੱਤੇ ਲਿਆਂਦੇ ਨੇ ਤਾਂ ਹੀ ਹੋ ਗਿਆ, ਸਮਾਨ ਲਿਆਂਦਾ ਅੱਜ ਭਾਈ ਬਾਹਲਾ, ਤਾਂ ਹੀ ਤੁਹਾਨੂੰ ਬੇਨਤੀ ਕਰੀ ਅੱਜ ਸਾਰੇ।
ਸਤਿ ਸ੍ਰੀ ਅਕਾਲ ਬਾਈ। ਚਾਅ ਚੌਕੜ ਗਏ। ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ।